ਸਭ ਤੋਂ ਪਹਿਲਾਂ ਜੀ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਗੁਰੂ ਸਾਹਿਬ ਮਹਾਮਾਈ ਐਸੀ ਕਿਰਪਾ ਕਰਨ ਕਿ ਇਸ ਸਾਲ ਸਾਡੇ ਸਾਰਿਆਂ ਲਈ ਖੂਬ ਸਾਰੀ ਖੁਸ਼ੀਆਂ, ਤੰਦਰੁਸਤੀ, ਬਖਸ਼ਿਸ਼ਾਂ, ਰਹਿਮਤਾਂ ਲੈ ਕੇ ਆਉਣ। ਸਾਡੇ ਇਲਾਕਾ, ਸਾਡਾ ਦੇਸ਼, ਸਾਡਾ ਸੂਬਾ ਖੂਬ ਤਰੱਕੀ ਕਰੇ। ਨਵੇਂ ਸਾਲ ਦੀ ਸ਼ੁਰੂਆਤ ਕੱਲ੍ਹ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਜਿਹੜਾ ਉਹਨਾਂ ਦਾ ਫਾਰਮੂਲਾ ਹੈ ਕਿ ਹਰ ਘਰ ਦੇ ਵਿੱਚ ਨੌਕਰੀ, 606 ਨਵੇਂ ਨਿਯੁਕਤੀ ਪੱਤਰ ਸਾਡੇ ਮਹਿਕਮੇ 'ਚ ਵੰਡ ਕੇ ਕੀਤੀ ਹੈ। ਹੁਣ ਤੱਕ ਸਿੱਖਿਆ ਵਿਭਾਗ ਨੇ ਜੋ ਕੰਮ ਕੀਤੇ ਹੈ, ਆਪ ਸਭ ਜਾਣਦੇ ਹੋ। ਅਸੀਂ ਨੰਗਲ 'ਚ ਵੀ ਦੇਖਿਆ ਕਿ ਸਰਕਾਰੀ ਸਕੂਲਾਂ 'ਚ ਬੱਸਾਂ, ਸਰਕਾਰੀ ਸਕੂਲਾਂ 'ਚ ਸਿਕਿਉਰਿਟੀ ਗਾਰਡ, ਇਹ ਬਦਲਾਅ ਆਇਆ ਹੈ। ਸਾਡੇ ਬੱਚੇ ਜਿਹੜੇ ਆ ਉਹ ਨੀਟ ਵਰਗੇ, JEE advance, JEE mains ਵਰਗੇ ਇਮਤਿਹਾਨ ਪਾਸ ਕਰ ਰਹੇ ਨੇ। ਸਾਡੇ ਟੀਚਰਸ ਵਿਦੇਸ਼ਾਂ ਤੋਂ ਟ੍ਰੇਨਿੰਗ ਲੈ ਕੇ ਆ ਰਹੇ ਨੇ। ਜਿੱਥੇ ਇਹ ਹੋ ਰਿਹਾ, ਉੱਥੇ ਨਾਲ ਹੀ ਇਸ ਵਕਤ ਪੂਰੇ ਪੰਜਾਬ ਦੇ ਵਿੱਚ ਅੱਜ ਤੱਕ ਦਾ ਸਭ ਤੋਂ ਵੱਡਾ ਰੋਡ ਨੈਟਵਰਕ ਜਿਹੜਾ ਹੈ ਉਹ ਬਣ ਰਿਹਾ। ਸਾਡੇ ਹਲਕੇ 'ਚ ਵੀ ਰਿਕਾਰਡ 127 ਕਿਲੋਮੀਟਰ ਸੜਕਾਂ ਜਿਹੜੀਆਂ 18 ਫੁੱਟ ਹੋ ਰਹੀਆਂ। ਤੁਸੀਂ ਸਾਰੇ ਪਾਸੇ, ਚਾਹੇ ਸਵਾਮੀਪੁਰ, ਭਬੌਰ ਸਾਹਿਬ ਦੇਖ ਲਓ, ਚਾਹੇ ਮੇਘਪੁਰ, ਹੰਬੇਵਾਲ, ਡੁਕਲੀ ਇੱਧਰਲੇ ਪਾਸੇ ਦੇਖ ਲਓ ਜਾਂ ਜਿਸ ਮਰਜ਼ੀ ਪਿੰਡ ਚਲੇ ਜਾਓ, ਨਿੱਕੂ ਨੰਗਲ ਦੇਖ ਲਓ, ਸੜਕਾਂ ਦਾ ਕੰਮ ਰਫ਼ਤਾਰ ਦੇ ਨਾਲ 31 ਮਾਰਚ ਤੱਕ ਸਾਰਾ ਹਲਕਾ ਜਿਹੜਾ ਅਸੀਂ ਕੰਪਲੀਟ ਕਰ ਦਾਂਗੇ। ਇਸ ਦੇ ਨਾਲ ਹੀ 15 ਜਨਵਰੀ ਤੋਂ ਮੈਂ ਸਮਝਦਾ ਆਮ ਆਦਮੀ ਪਾਰਟੀ ਦੀ ਹੁਣ ਤੱਕ ਦਾ ਜੋ ਪੂਰੇ ਦੇਸ਼ ਵਿੱਚ ਕੋਈ ਵੀ ਸਰਕਾਰ ਅੱਜ ਤੱਕ ਨਹੀਂ ਕਰ ਸਕੀ, ਉਹ ਕਰਨ ਜਾ ਰਹੀ ਹੈ। ਹਰ ਇੱਕ ਪੰਜਾਬੀ ਨੂੰ, ਕੋਈ ਕਾਸਟ ਦੀ ਸ਼ਰਤ ਨਹੀਂ, ਕੋਈ ਧਰਮ ਦੀ ਸ਼ਰਤ ਨਹੀਂ, ਕੋਈ ਇਹ ਨਹੀਂ ਕਿ ਤੁਸੀਂ ਦੁਕਾਨਦਾਰ ਹੋ, ਤੁਸੀਂ ਪੱਤਰਕਾਰ ਹੋ, ਤੁਸੀਂ ਵਕੀਲ ਹੋ, ਤੁਸੀਂ ਜ਼ਿਮੀਂਦਾਰ ਹੋ, ਕੋਈ ਸ਼ਰਤ ਨਹੀਂ, ਸਿਰਫ ਪੰਜਾਬੀ ਹੋਣਾ ਚਾਹੀਦਾ। ਤੇ 10 ਲੱਖ ਰੁਪਏ ਦੀ ਸਿਹਤ ਬੀਮਾ ਹਰ ਇੱਕ ਪਰਿਵਾਰ ਨੂੰ ਤੇ ਸਾਰੇ ਪਬਲਿਕ ਤੇ ਸਾਰੇ ਪ੍ਰਾਈਵੇਟ ਹਸਪੀਟਲਸ ਕਵਰ ਹੈ। ਤੁਸੀਂ 90% ਜਿਹੜੇ ਪ੍ਰਾਈਵੇਟ ਹਸਪੀਟਲਸ ਆ ਉਹਦੇ ਵਿੱਚ ਕਵਰ ਹੋਣਗੇ। ਜਿਹੜਾ ਹਸਪੀਟਲ ਤੁਹਾਨੂੰ ਪਸੰਦ ਹੈ, ਤੁਸੀਂ ਉੱਥੇ ਜਾ ਕੇ ਇਹ ਕਰਾ ਸਕਦੇ ਹੋ। ਸਰਕਾਰੀ insurance company, United insurance company ਨਾਲ ਪੰਜਾਬ ਸਰਕਾਰ ਨੇ ਕੰਟਰੈਕਟ ਕੀਤਾ। ਮੈਂ ਸਮਝਦਾ ਇਸ ਤੋਂ ਵੱਡੀ ਜਿਹੜੀ ਹੈ ਕੋਈ ਵੀ ਸਰਕਾਰ ਜਿਹੜੀ ਹੈ, ਜਿੱਥੇ ਸਿੱਖਿਆ ਦੇ ਵਿੱਚ ਕੰਮ ਹੋਇਆ, ਸੜਕਾਂ ਦੇ ਕੰਮ ਹੋ ਰਹੇ, ਪਿੰਡਾਂ 'ਚ ਗਰਾਊਂਡ ਬਣ ਰਹੇ, ਸਾਡੇ ਹਲਕੇ 'ਚ 30 ਪਿੰਡਾਂ 'ਚ ਗਰਾਊਂਡ ਬਣ ਰਹੇ ਆ, ਲਾਇਬ੍ਰੇਰੀਆਂ ਬਣ ਰਹੀਆਂ, ਉਹ ਸਭ ਕੁਝ ਤਾਂ ਚੱਲ ਹੀ ਰਿਹਾ, ਪਰ ਸਿਹਤ ਅੱਜਕੱਲ੍ਹ ਸਭ ਤੋਂ ਜ਼ਰੂਰੀ ਹੈ, ਕਿਉਂਕਿ ਇਲਾਜ ਇੰਨਾ ਮਹਿੰਗਾ ਹੋ ਗਿਆ, ਜਦੋਂ ਵੀ ਕਿਸੇ ਦੇ ਪਰਿਵਾਰ ਤੇ ਪੀੜ ਪੈਂਦੀ ਹੈ ਤਾਂ ਜਿਹੜੇ ਦੋ ਪੈਸੇ ਜੋੜੇ ਹੁੰਦੇ ਆ ਜਾਂ ਫਿਰ ਦੋ ਗਹਿਣੇ ਪਏ ਹੁੰਦੇ ਘਰੇ, ਉਹ ਸਾਰੇ ਵਿਕ ਜਾਂਦੇ ਆ। 10 ਲੱਖ ਰੁਪਏ ਦੇ ਵਿੱਚ ਵੱਡੀ ਤੋਂ ਵੱਡੀ ਬਿਮਾਰੀ ਦਾ ਇਲਾਜ ਜਿਹੜਾ ਹੈ ਉਹ ਹੋ ਸਕਦਾ ਹੈ। ਤੇ ਅਕਸਰ ਇਹ ਵੀ ਸ਼ਿਕਾਇਤਾਂ ਰਹਿੰਦੀਆਂ ਸੀ ਕਿ ਸਰਕਾਰੀ ਹਸਪੀਟਲ 'ਚ ਡਾਕਟਰ ਨਹੀਂ ਪੂਰੇ, ਮਸ਼ੀਨਾਂ ਨਹੀਂ, ਤਾਂ ਹੁਣ ਉਹ ਵਾਲੀ ਕੰਪਲੇਂਟ ਵੀ ਦੂਰ ਹੋ ਜੂਗੀ। ਬੰਦਾ ਜੇਕਰ ਉਹ ਸਰਕਾਰੀ ਹਸਪੀਟਲ 'ਚ ਉਹਨੂੰ ਇਲਾਜ ਨਹੀਂ ਮਿਲ ਰਿਹਾ, ਉਹ ਫੌਰਨ ਜਾ ਕੇ ਪ੍ਰਾਈਵੇਟ ਹਸਪੀਟਲ 'ਚੋਂ ਆਪਣਾ ਇਲਾਜ ਕਰਵਾ ਸਕਦਾ ਹੈ। 15 ਜਨਵਰੀ ਤੋਂ ਅਸੀਂ ਆਪਣੇ ਹਲਕੇ 'ਚ ਵੀ ਇਸ ਦੀ ਸ਼ੁਰੂਆਤ ਕਰ ਰਹੇ ਹਾਂ। ਇਸ ਨੂੰ ਲੈ ਕੇ ਸਾਡੇ ਆਉਣ ਵਾਲੇ ਤੁਹਾਨੂੰ ਇੱਕ ਦੋ ਦਿਨਾਂ 'ਚ ਦੱਸ ਦੇਵਾਂਗੇ, ਹਰ ਇੱਕ ਪਰਿਵਾਰ ਦਾ ਇੱਕ ਸਿਹਤ ਕਾਰਡ ਬਣੂਗਾ, ਉਹ ਕਾਰਡ ਫਿਰ ਸਾਰੇ ਹਸਪੀਟਲਾਂ ਦੇ ਵਿੱਚ ਜਿਹੜਾ ਹੈ ਲਾਗੂ ਹੋਊਗਾ।
ਸਰ, ਇੱਕ ਛੋਟਾ ਜਿਹਾ ਕੁਐਸਚਨ ਹੈ ਵੀ ਜਿਹੜੇ ਸਰਕਾਰੀ EMPLOYEES ਹੈ, ਪੈਨਸ਼ਨ ਲੈ ਰਹੇ ਹੈ, ਕਿਆ ਇਹ ਉਹਨਾਂ ਦੇ ਵੀ ਲਾਗੂ ਹੋਊਗਾ ਕਿ ਬਾਕੀ ਸਾਰੇ?
ਸਾਰੀ ਪਾਲਿਸੀ ਤੁਹਾਨੂੰ ਦੱਸ ਦਾਂਗੇ।
ਸਾਰਿਆਂ ਤੇ ਹੱਲ ਹੋਊਗਾ?
ਪਰ ਉਹ ਫਿਰ ਇਹ ਡਬਲ ਕਲੇਮੈਂਟ ਨਹੀਂ ਕਰ ਸਕਦੇ ਜੀ। ਕੋਈ ਵੀ ਸਰਕਾਰੀ ਮੁਲਾਜ਼ਮ ਹੈ, ਜਿਵੇਂ ਸਾਨੂੰ ਵੀ ਜੇ ਸਰਕਾਰ ਵੱਲੋਂ ਜੇ ਅਗਰ ਅਸੀਂ ਹੈਲਥ ਕਾਰਡ ਜਾਂਦੇ ਹਾਂ ਤਾਂ ਸਾਡੀ ਉਹ ਫੈਸਿਲਿਟੀ ਖਤਮ ਹੋ ਜਾਊਗੀ। ਤਾਂ ਤੁਹਾਨੂੰ ਕੋਈ ਦੋਨਾਂ ਚੋਂ ਕੋਈ ਇੱਕ ਆਪਸ਼ਨ ਚੂਜ਼ ਕਰਨੀ ਪੈਣੀ।
ਇੱਕ ਆਪਸ਼ਨ
ਜਿਵੇਂ ਹੁਣ ਅਸੀਂ ਐਜ਼ ਐਮਐਲਏ ਸਾਨੂੰ ਇਲਾਜ ਫ੍ਰੀ ਹੈ, ਜੇ ਅਗਰ ਮੈਂ ਸਿਹਤ ਕਾਰਡ ਬਣਾਉਂਦਾ ਤਾਂ ਮੈਨੂੰ ਫਿਰ ਉੱਧਰੋਂ ਨਹੀਂ ਮਿਲ ਸਕਦਾ, ਜੇ ਅਗਰ ਉਹ ਰੱਖਦਾ ਤਾਂ ਫਿਰ ਇਹ ਦਾ, ਦੋਨਾਂ ਚੋਂ ਕੋਈ ਇੱਕ ਫੈਸਿਲਿਟੀ ਹੋਊਗੀ।
ਸਰ, ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਵਧੀਆ ਰਿਹਾ।
ਜੀ ਸਾਡੇ ਜਿਹੜੇ ਹੈ, ਸਾਡੇ ਹਲਕੇ ਦੇ ਵਿੱਚ ਦੋਨੋਂ ਬਲਾਕ ਸੰਮਤੀ ਤੇ ਦੋਨੋਂ ਜ਼ਿਲ੍ਹਾ ਪਰਿਸ਼ਦ ਦੀ ਸੀਟਾਂ ਅਸੀਂ ਜਿੱਤੇ ਹਾਂ। ਮੈਂ ਸਾਰੇ ਹਲਕਾ ਵਾਸੀਆਂ ਦਾ ਧੰਨਵਾਦ ਕਰ ਰਿਹਾ ਤੇ ਹੁਣ ਜਿਹੜੇ ਆਉਣ ਵਾਲੇ ਇਲੈਕਸ਼ਨ ਹੈ, ਨੰਗਲ, ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ, ਖਾਸ ਕਰਕੇ ਨੰਗਲ, ਕਿ ਨੰਗਲ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਪੋਟੈਂਸ਼ੀਅਲ ਹੈ। ਦੁੱਖ ਦੀ ਗੱਲ ਇਹ ਹੈ ਕਿ ਪਿਛਲੇ ਕਈ ਟਰਮਸ ਤੋਂ ਸਿਰਫ ਅਤੇ ਸਿਰਫ ਪੇਵਰ ਲਾ ਕੇ ਜਿਹੜਾ ਹੈ ਸ਼ਹਿਰ ਦਾ ਬੇੜਾ ਗਰਕ, ਕੋਈ ਵੀ ਸ਼ਹਿਰ ਦੇ ਵਿੱਚ ਜਿਹੜਾ ਡਿਵੈਲਪਮੈਂਟ ਦਾ ਕੰਮ ਹੈ ਉਹ ਨਹੀਂ ਹੋਇਆ। ਅੱਜ ਵੀ ਸ਼ਹਿਰ ਦੇ ਬਹੁਤਾਤ ਹਿੱਸੇ 'ਚ ਪਾਣੀ ਦੀ ਦਿੱਕਤ ਹੈ, ਪਾਣੀ ਨਹੀਂ ਆਉਂਦਾ। ਸ਼ਹਿਰ ਦੇ ਬਹੁਤਾਤ ਹਿੱਸੇ ਦੇ ਵਿੱਚ ਸੀਵਰੇਜ ਦੀ ਦਿੱਕਤ ਹੈ। ਅਸੀਂ ਜਦੋਂ ਤੱਕ, ਜਦੋਂ ਇਹ ਨੰਗਲ ਉਹ ਕਾਉਂਸਲ ਹੈ ਜਿਹਦੇ ਕੋਲ ਬਹੁਤ ਪੈਸਾ ਸੀ, ਉਸ ਦੇ ਬਾਵਜੂਦ ਜਦੋਂ ਅਸੀਂ ਬੇਸਿਕ ਬੁਨਿਆਦੀ ਜਿਹੜੀਆਂ ਸੁਵਿਧਾਵਾਂ ਸੀ ਉਹ ਨਹੀਂ ਦੇ ਸਕੇ, ਬੜਾ ਮਾੜੀ ਗੱਲ ਹੈ। ਤੇ ਨੰਗਲ ਸ਼ਹਿਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਕੌਂਸਲ ਬਣਾ ਕੇ ਸਾਡੀ ਪੂਰੀ ਕੋਸ਼ਿਸ਼ ਹੋਊਗੀ ਕਿ ਨੰਗਲ 'ਚ ਤੇ ਇੱਕ ਇੱਕ ਵਾਰਡ, ਇੱਕ ਇੱਕ ਗਲੀ ਤੱਕ ਸਾਫ਼ ਸੁਥਰਾ ਪਾਣੀ, ਉੱਥੇ ਦੇ ਸੀਵਰੇਜ ਸਿਸਟਮ ਨੂੰ ਠੀਕ ਕਰਨਾ, ਪਲੱਸ ਜਿਹੜਾ ਹੈ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਅਕਾਊਂਟੇਬਿਲਿਟੀ ਤੇ ਸ਼ਹਿਰ ਦੀ ਸਾਫ਼ ਸਫਾਈ। ਨੰਗਲ ਦੇ ਵਿੱਚ ਟੂਰਿਜ਼ਮ ਦਾ ਬਹੁਤ ਜ਼ਿਆਦਾ ਸਕੋਪ ਹੈ, ਤਾਂ ਉਸ ਨੂੰ ਅਸੀਂ ਉਸ ਦੇ ਉੱਤੇ ਜ਼ੋਰ ਦੇਵਾਂਗੇ। ਧੰਨਵਾਦ।
ਸਰ, ਟੂਰਿਜ਼ਮ ਤੋਂ ਇੱਕ ਕਦੰਬਾ ਟੂਰਿਸਟ ਕੰਪਲੈਕਸ ਦਾ।
ਕਦੰਬਾ ਟੂਰਿਜ਼ਮ ਦਾ ਜਿਹੜਾ ਲੈਂਡ ਰਿਕਾਰਡ ਦਾ ਇਸ਼ੂ ਸੀਗਾ ਜੀ, ਉਹ ਰਿਜ਼ੋਲਵ ਕਰਾ ਲਿਆ। ਇਹ ਵੀ ਅਣਗਹਿਲੀਆਂ ਨੇ ਕਿ ਸਰਕਾਰੀ ਹੋਣ ਦੇ ਬਾਵਜੂਦ ਉਸ ਦਾ ਜਦੋਂ ਲੈਂਡ ਰਿਕਾਰਡ ਚੈੱਕ ਕੀਤਾ ਗਿਆ 2022 ਜਦੋਂ ਮੈਂ ਮਿਨਿਸਟਰ ਬਣਿਆ, ਤਾਂ ਉਹ ਪ੍ਰਾਈਵੇਟ ਬੰਦਿਆਂ ਦੇ ਨਾਮ ਤੇ ਬੋਲ ਰਿਹਾ ਸੀ। 2.5-3 ਸਾਲ ਦੀ ਲੰਬੀ ਮਿਹਨਤ ਕਰਕੇ ਜਿਹੜਾ ਹੈ, we have sorted it out. ਹੁਣ ਜਿਹੜਾ ਹੈ ਉਹ ਪੰਜਾਬ ਸਰਕਾਰ ਦੀ ਪ੍ਰਾਪਰਟੀ ਹੈ। ਪੰਜਾਬ ਕਿਸੇ ਨੂੰ ਵੀ ਲੀਜ਼ ਤੇ ਦੇਣਾ ਤਾਂ ਉਹ ਲੀਜ਼ ਤਾਂ ਹੀ ਹੋ ਸਕਦੀ ਹੈ ਜੇਕਰ ਉਹਦੇ ਕਾਗਜ਼ ਸਹੀ ਹੁੰਦੇ। ਉਹ ਕਾਗਜ਼ ਸਹੀ ਹੋ ਗਏ ਨੇ ਤੇ ਬਹੁਤ ਜਲਦੀ ਉਹਦਾ ਜਿਹੜਾ ਟੈਂਡਰ ਹੋ ਜਾਊਗਾ। ਸ਼ਹਿਰ ਦੇ ਬੰਦੇ ਜਾਂ ਕੋਈ ਵੀ ਬੰਦੇ ਜਿਹੜਾ ਉਹ ਲੈਣਾ ਚਾਹੁੰਦੇ ਉਹ ਲੈ ਕੇ ਉਸ ਨੂੰ ਡਿਵੈਲਪ ਕਰ ਸਕਦੇ ਆ। ਅਸੀਂ ਉਹਨਾਂ ਦਾ ਲੌਂਗ ਟਰਮ ਟੈਂਡਰ ਕਰਾਂਗੇ 20-25 ਸਾਲ ਦਾ, ਤਾਂ ਕਿ ਉੱਥੇ ਆ ਕੇ ਕੋਈ ਪ੍ਰੋਪਰ ਇਨਵੈਸਟਮੈਂਟ, ਕੋਈ ਸਿਨੇਮਾ, ਕੋਈ ਕੁਝ ਵੀ ਕਰਨਾ ਚਾਹਵੇ ਤਾਂ ਉਹਦੇ ਕੋਲ ਇੰਨਾ ਸਮਾਂ ਹੋਵੇ ਕਿ ਉਹ ਉੱਥੇ ਪੈਸੇ ਲਾਵੇ। ਪਲੱਸ ਨੰਗਲ ਦੇ ਵਿੱਚ ਆਲ ਵੈਦਰ ਸਵਿਮਿੰਗ ਪੂਲ ਵੀ ਜਿਹੜਾ ਹੈ ਸਾਡਾ ਬॉयਜ਼ ਸਕੂਲ ਦੇ ਵਿੱਚ ਬਣਦਾ ਪਿਆ। Thank you.